ਅੱਜ ਆਪਾਂ ਬਣਾਵਾਂਗੇ ਜੀ ਹਰੀ ਮਿਰਚ ਦਾ ਤਿੱਖਾ ਅਤੇ ਚਟਪਟਾ ਟੇਸਟੀ ਅਚਾਰ। ਇਹ ਅਚਾਰ ਹੈ ਜਿਹੜਾ 15 ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ ਜੀ। ਇਹਨੂੰ ਰੋਟੀ, ਪਰੌਂਠਾ, ਭਟੂਰੇ, ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਇਹ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਨੂੰ ਪਹਿਲੀ ਵਾਰੀ ਦੇਖਦੇ ਪਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਚੈਨਲ ਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਚਲੋ ਜੀ, ਕਰਦੇ ਹਾਂ ਰੈਸਪੀ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ ਹਰੀ ਮਿਰਚ ਦਾ ਤਿੱਖਾ ਤੇ ਚਟਪਟਾ ਅਚਾਰ। ਇਹਨੂੰ ਬਣਾਉਣ ਦੇ ਲਈ ਮੈਂ 200 ਗ੍ਰਾਮ ਹਰੀ ਮਿਰਚ ਲਈ ਹੈ ਜੀ। ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਹੈ। ਮਿਰਚ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਸੁੱਕੇ ਕੱਪੜੇ ਦੇ ਨਾਲ ਇਹਨੂੰ ਅਸੀਂ ਚੰਗੀ ਤਰ੍ਹਾਂ ਪੋਂਛ ਲਿਆ ਹੈ ਜੀ। ਇਹਦੀ ਡੰਡੀਆਂ ਵੀ ਅਸੀਂ ਹਟਾ ਦਿੱਤੀਆਂ ਨੇ। ਬਿਲਕੁਲ ਸਾਫ਼ ਸੁਥਰੀ ਮਿਰਚ ਲੈਣੀ ਹੈ, ਕੱਟੀ ਵੱਢੀ ਮਿਰਚ ਜਿਹੜੀ ਬਿਲਕੁਲ ਵੀ ਨਹੀਂ ਆਪਾਂ ਵਰਤਾਂਗੇ। ਬਹੁਤ ਹੀ ਵਧੀਆ ਜਿਹੜੀ ਸਾਫ਼ ਸੁਥਰੀ ਮਿਰਚ ਆਪਾਂ ਲਵਾਂਗੇ। ਇਹਨੂੰ ਹੁਣ ਆਪਾਂ ਦੋ ਹਿੱਸਿਆਂ ਦੇ ਵਿੱਚ ਕੱਟ ਲਵਾਂਗੇ ਜੀ। ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਨੇ ਇਸ ਤਰੀਕੇ ਦੇ ਨਾਲ ਦੋ ਹਿੱਸਿਆਂ ਵਿੱਚ ਕੱਟ ਲੈਣੀਆਂ ਨੇ। ਜਿਹੜੀ ਮਿਰਚ ਵੱਡੇ ਸਾਈਜ਼ ਦੀ ਹੈ ਉਹਨਾਂ ਨੂੰ ਆਪਾਂ ਚਾਰ ਹਿੱਸਿਆਂ 'ਚ ਕੱਟ ਲਾਂਗੇ, ਜਿਹੜੀ ਮੀਡੀਅਮ ਸਾਈਜ਼ ਦੀ ਮਿਰਚ ਉਹਨੂੰ ਆਪਾਂ ਇਸ ਤਰੀਕੇ ਦੇ ਨਾਲ ਦੋ ਹਿੱਸਿਆਂ ਵਿੱਚ ਕੱਟ ਲਾਂਗੇ ਜੀ। ਸਾਰੀਆਂ ਮਿਰਚਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਾਂਗੇ। ਮਿਰਚ ਨੂੰ ਕੱਟਣ ਤੋਂ ਪਹਿਲਾਂ ਮੈਂ ਹੱਥਾਂ ਉੱਤੇ ਸਰੋਂ ਦਾ ਤੇਲ ਲਗਾ ਲਿਆ ਹੈ ਜੀ। ਮਿਰਚ ਜਿਹੜੀ ਹੈ ਬਹੁਤ ਜ਼ਿਆਦਾ ਤਿੱਖੀ ਹੈ। ਸਰੋਂ ਦਾ ਤੇਲ ਲਗਾਉਣ ਦੇ ਨਾਲ ਜਲਣ ਜਿਹੜੀ ਹੱਥਾਂ ਉੱਤੇ ਨਹੀਂ ਹੋਵੇਗੀ। ਸਾਰੀਆਂ ਮਿਰਚਾਂ ਨੂੰ ਆਪਾਂ ਨੇ ਦੋ ਹਿੱਸਿਆਂ ਦੇ ਵਿੱਚ ਕੱਟ ਲਿਆ ਹੈ। ਹੁਣ ਆਪਾਂ ਕਰਦੇ ਹਾਂ ਜੀ ਮਸਾਲਾ ਤਿਆਰ। ਇੱਕ ਪੈਨ ਲਿਆ ਹੈ ਜੀ, ਗੈਸ ਹਜੇ ਬੰਦ ਆ। ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਸੌਂਫ ਦੇ, 1 ਚਮਚ ਲਿਆ ਆਪਾਂ ਨੇ ਪੀਲੀ ਸਰਸੋਂ, 1 ਚਮਚ ਲਈ ਹੈ ਜੀ ਆਪਾਂ ਨੇ ਕਾਲੀ ਸਰਸੋਂ, ਅੱਧਾ ਕੁ ਚਮਚ ਲਵਾਂਗੇ ਆਪਾਂ ਮੇਥੀ ਦਾਣਾ, ਇੱਕ ਛੋਟੀ ਚਮਚ ਲਵਾਂਗੇ ਜੀ ਆਪਾਂ ਸਾਬੁਤ ਧਨੀਆ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। ਗੈਸ ਕਰ ਲਿਆ ਜੀ ਆਪਾਂ ਨੇ ਔਨ। ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਉਂਦੇ ਜਾਵਾਂਗੇ ਤੇ 2 ਮਿੰਟ ਆਪਾਂ ਇਹਨੂੰ ਰੋਸਟ ਕਰਾਂਗੇ। ਇਹਨਾਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਜਿਹੜਾ ਨਹੀਂ ਰੋਸਟ ਕਰਨਾ ਹੈਗਾ। ਇਹਨਾਂ ਦੀ ਆਪਾਂ ਨੇ ਨਮੀ ਹੈ ਜਿਹੜੀ ਉਹ ਖਤਮ ਕਰਨੀ ਆ। ਕਲਰ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ।
ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਇਹਨੂੰ ਆਪਾਂ ਨੇ ਰੋਸਟ ਕਰ ਲਿਆ ਜੀ। ਨਮੀ ਇਹਦੀ ਬਿਲਕੁਲ ਖਤਮ ਕਰ ਲਈ ਹੈ। ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਦੇਵਾਂਗੇ। ਇਸੀ ਪੈਨ ਦੇ ਵਿੱਚ ਮੈਂ ਦੋ ਛੋਟੀਆਂ ਕੜਛੀਆਂ ਜਿਹੜੀਆਂ ਤੇਲ ਦੀਆਂ ਪਾ ਦਾਂਗੀ। ਤੇਲ ਨੂੰ ਚੰਗੀ ਤਰ੍ਹਾਂ ਧੂਏਧਾਰ ਗਰਮ ਕਰਨਾ ਹੈ ਤਾਂ ਜੋ ਇਹਦੀ ਸਾਰੀ ਕੜੱਤਣ ਹੈ ਜਿਹੜੀ ਮਰ ਜਾਵੇ। ਪੂਰਾ ਐਨ ਗਰਮ, ਇੱਕਦਮ ਤੇਲ ਤੇਜ਼ ਗਰਮ ਹੈ ਜਿਹੜਾ ਆਪਾਂ ਨੇ ਤੇਲ ਗਰਮ ਕਰਨਾ ਹੈ ਜੀ। ਇੰਨੇ ਆਪਣਾ ਤੇਲ ਹੈ ਜਿਹੜਾ ਗਰਮ ਹੋ ਰਿਹਾ ਹੈ, ਆਪਾਂ ਹੁਣ ਮਸਾਲਾ ਆਪਣਾ ਠੰਡਾ ਹੋ ਗਿਆ, ਇਹਨੂੰ ਆਪਾਂ ਗ੍ਰਾਈਂਡਿੰਗ ਜਾਰ 'ਚ ਪਾ ਕੇ ਦਰਦਰਾ ਜਿਹਾ ਪੀਸ ਲਵਾਂਗੇ। ਦਰਦਰਾ ਜਿਹਾ ਆਪਾਂ ਨੇ ਮਸਾਲੇ ਨੂੰ ਪੀਸ ਲਿਆ ਹੈ ਜੀ। ਇੱਧਰ ਆਪਣਾ ਤੇਲ ਦੇਖੋ ਬਿਲਕੁਲ ਧੂਏਧਾਰ ਗਰਮ ਹੋ ਗਿਆ ਹੈ। ਗੈਸ ਕਰ ਦਾਂਗੇ ਆਪਾਂ ਬੰਦ, ਤੇਲ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਤੇਲ ਆਪਣਾ ਹਲਕਾ ਠੰਡਾ ਹੋ ਗਿਆ ਹੈ, ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਹਿੰਗ। ਹਿੰਗ ਪਾਉਣ ਤੋਂ ਬਾਅਦ ਆਪਾਂ ਤੇਲ ਨੂੰ ਜਿਹੜਾ ਥੋੜਾ ਜਿਹਾ ਹੋਰ ਠੰਡਾ ਹੋਣ ਦੇਵਾਂਗੇ। ਉਸ ਤੋਂ ਬਾਅਦ ਜਿਹੜੇ ਬਾਕੀ ਦੇ ਮਸਾਲੇ ਨੇ ਆਪਾਂ ਉਹ ਪਾਵਾਂਗੇ। ਹਿੰਗ ਪਾਉਣ ਦੇ ਨਾਲ ਸਵਾਦ ਹੈ ਜਿਹੜਾ ਬਹੁਤ ਵਧੀਆ ਆਉਂਦਾ ਹੈ ਜੀ ਤੇ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਆ। ਤੇਲ ਠੰਡਾ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ ਜਿਹੜਾ ਆਪਾਂ ਨੇ ਪਾਊਡਰ ਤਿਆਰ ਕੀਤਾ ਸੀ। ਇੱਕ ਚਮਚ ਆਪਾਂ ਪਾ ਦਾਂਗੇ, ਇੱਕ ਛੋਟੀ ਚਮਚ ਆਪਾਂ ਹਲਦੀ ਲਈ ਆ, 2 ਵੱਡੇ ਚਮਚ ਲਏ ਨੇ ਜੀ ਨਮਕ ਦੇ। ਥੋੜਾ ਜਿਹਾ ਸਵਾਦ ਹੈ ਜਿਹੜਾ ਵਧਾਉਣ ਦੇ ਲਈ ਆਪਾਂ ਇਹਦੇ ਵਿੱਚ ਇੱਕ ਚਮਚ ਕਾਲਾ ਨਮਕ ਪਾਵਾਂਗੇ। ਛੋਟੀ ਚਮਚ ਆਪਾਂ ਕਲੌਂਜੀ ਪਾਵਾਂਗੇ ਜੀ। ਕਲੌਂਜੀ ਬਹੁਤ ਜ਼ਿਆਦਾ ਨਹੀਂ ਪਾਵਾਂਗੇ, ਥੋੜੀ ਪਾਵਾਂਗੇ। ਇਹ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਮਸਾਲਾ ਜਿਹੜਾ ਇਹ ਸਾਰਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਮਿਰਚਾਂ ਪਾ ਦੇਵਾਂਗੇ। ਮਿਰਚਾਂ ਨੂੰ ਇਹਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਰਚਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਕਲਰ ਬਣ ਕੇ ਤਿਆਰ ਹੋਇਆ ਹੈ ਜੀ। ਅਚਾਰ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਿਰਕਾ। ਜਿਹੜੀ ਕੜਛੀ ਮੈਂ ਤੇਲ ਦੀ ਲਈ ਸੀ, ਤੇਲ ਮੈਂ 2 ਕੜਛੀ ਲਈ ਸੀ, ਇੱਕ ਕੜਛੀ ਮੈਂ ਇਹਦੇ ਵਿੱਚ ਸਿਰਕਾ ਪਾ ਦਾਂਗੀ। ਸਿਰਕਾ ਅਗਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ 3 ਨਿੰਬੂਆਂ ਦਾ ਰਸ ਵੀ ਇਹਦੇ ਵਿੱਚ ਪਾ ਸਕਦੇ ਹੋ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਸਿਰਕਾ ਪਾਉਣ ਦੇ ਨਾਲ ਜਾਂ ਨਿੰਬੂ ਦਾ ਰਸ ਪਾਉਣ ਦੇ ਨਾਲ ਜਿਹੜਾ ਮਿਰਚ ਦਾ ਤਿੱਖਾਪਣ ਆ, ਨਾਲੇ ਤਾਂ ਉਹ ਘੱਟ ਹੋ ਜਾਂਦਾ ਏ, ਨਾਲੇ ਜਿਹੜਾ ਮਿਰਚ ਦਾ ਸਵਾਦ ਆ ਉਹ ਵੀ ਕਈ ਗੁਣਾ ਵੱਧ ਜਾਂਦਾ ਏ ਤੇ ਮਿਰਚ ਦੀ ਜਿਹੜੀ ਸੈਲਫ ਲਾਈਫ ਆ, ਅਚਾਰ ਦੀ ਜਿਹੜੀ ਸੈਲਫ ਲਾਈਫ ਉਹ ਵੀ ਵੱਧ ਜਾਂਦੀ ਹੈ ਜੀ। ਅਚਾਰ ਛੇਤੀ ਖਰਾਬ ਨਹੀਂ ਹੁੰਦਾ।
ਤੁਸੀਂ ਇਹਦੇ ਵਿੱਚ ਚਾਹੋ ਤਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਜਿਹੜਾ ਉਹ ਕਲਰ ਵਧੀਆ ਲਿਆਉਣ ਦੇ ਲਈ ਪਾ ਸਕਦੇ ਹੋ, ਪਰ ਅਸੀਂ ਉਹ ਨਹੀਂ ਪਾਇਆ। ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਅਚਾਰ ਨੂੰ ਹੁਣ ਆਪਾਂ ਸੁੱਕੇ ਸਾਫ਼ ਸੁਥਰੇ ਬਰਤਨ ਦੇ ਵਿੱਚ ਕੱਢ ਲਵਾਂਗੇ। ਤੇ ਅਚਾਰ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।